L A, Chicago ਤੇ Portland ਵਿੱਚੋਂ National Guard Trump ਸਾਹਿਬ ਨੇ ਵਾਪਸ ਮੰਗਵਾ ਲਏ। ਕਹਿੰਦੇ ਵਾਪਸ ਆ ਜਾਓ ਭਾਈ, ਕ੍ਰਾਈਮ ਕਰੂਮ ਬਹੁਤ ਘਟ ਗਿਆ ਹੈਗਾ, ਠੀਕ ਹੈ ਸਭ ਕੁਝ ਸੌਦਾ ਪੱਤਾ। ਇਹ Trump ਸਾਹਿਬ ਨੇ ਮੰਗਵਾਏ ਆ ਕਿ ਕਿਸੇ ਨੇ ਕਿਹਾ ਵੀ ਮੰਗਵਾਓ ਜੀ? ਹੁਣ ਕਨਫਿਊਜ਼ਨ ਇਹ ਵੀ Trump ਸਾਹਿਬ ਨੇ ਪਹਿਲਾਂ ਤਾਂ ਬੜੇ ਸਜ ਧਜ ਕੇ ਪੂਰਾ ਪਾਊਡਰ ਪੂਡਰ ਲਾ ਕੇ ਵਰਦੀ ਵਰਦੀ ਪਹਿਨਾ ਕੇ ਭੇਜੇ ਸੀ ਤੇ ਹੁਣ ਵਾਪਸ ਬੁਲਾਈ ਜਾਂਦੇ ਆ। ਕਿਸ ਦਾ ਡਰ ਹੋ ਸਕਦਾ, ਜਾਂ ਕੋਈ ਕੋਰਟ ਕਾਰਟ ਦਾ ਆਰਡਰ ਤਾਂ ਨਹੀਂ ਆਇਆ ਸੀਗਾ ਜੀ?
ਸੈਂਟਰਲ ਵੈਲੀ ਦੇ ਵਿੱਚ ਘਰ ਤੁਸੀਂ ਖਰੀਦਣਾ ਜਾਂ ਵੇਚਣਾ, ਟੈਨਸ਼ਨ ਲੈਣ ਦੀ ਲੋੜ ਨਹੀਂ। ਅਸੀਂ ਬ੍ਰੈਂਡ ਨਿਊ ਕਾਰ ਡਿਸਕਾਊਂਟਡ ਪ੍ਰਾਈਸ ਤੇ ਮੈਕਸਿਮਮ ਇਨਸੈਂਟਿਵ ਤੇ ਆਪਣੇ ਕਲਾਇੰਟ ਲਈ ਬੁੱਕ ਕਰਾਉਂਦੇ ਹਾਂ। ਫੋਰਬਸ ਗਲੋਬਲ ਪ੍ਰਾਪਰਟੀ ਦੇ ਸਾਂਝੀਦਾਰੀ ਕਰਕੇ ਅਸੀਂ ਵਰਲਡ 'ਚ ਕਿਤੇ ਵੀ ਪ੍ਰਾਪਰਟੀ ਬਾਏ ਜਾਂ ਸੈਲ ਕਰ ਸਕਦੇ। ਸਾਡੇ ਆਫਿਸ ਲਗਭਗ ਹਰੇਕ ਸ਼ਹਿਰ 'ਚ ਹੀ ਹੈਗੇ ਨੇ। ਆਪਣੇ ਭਰਾ ਸਨੀ ਘੁੰਮਣ ਨੂੰ ਕਾਲ ਕਰੋ ਦੋ ਜ਼ੀਰੋ ਨੌਂ ਚਾਰ ਅੱਠ ਛੇ ਸੱਤ ਸੱਤ ਦੋ ਸੱਤ।
ਬਿਲਕੁਲ ਬਰਾੜ ਸਾਹਿਬ, ਜਦੋਂ ਇਹ ਪੋਸਟ ਪਈ ਨਾ ਤੇ ਕੁਝ ਲੋਕ ਹੈਰਾਨ ਵੀ ਹੋਏ ਕਿ Trump ਸਾਹਿਬ ਨੇ ਬੜੀ ਛੇਤੀ ਇਹ ਗੱਲ ਕਹਿ ਦਿੱਤੀ ਕਿ ਵਾਪਸ ਆ ਜਾਓ। Trump ਸਾਹਿਬ ਨੇ ਤੇ ਬੜਾ ਜ਼ੋਰ ਲਾ ਕੇ ਰੌਲਾ ਰੱਪਾ ਪਾਇਆ ਸੀਗਾ, ਲੋਕਲ ਕੋਰਟਾਂ ਦੀ ਜੇ ਤਾਂ ਗੱਲਬਾਤ ਸੁਣੀ ਨਹੀਂ ਸੀ, ਦੂਜੇ ਕੋਰਟ ਤੋਂ ਆਰਡਰ ਆ ਗਏ ਸੀ ਸਰਕਟ ਕੋਰਟ ਤੋਂ ਕਿ ਜੋ ਇਹ ਕਰ ਰਹੇ ਇਹਨਾਂ ਨੂੰ ਕਰ ਲੈਣ ਦਿਓ ਭਾਈ, ਕ੍ਰਾਈਮ ਵੀ ਬਹੁਤ ਆ, ਘਟਾਉਣਾ ਆ, ਘਟਾਉਣਾ ਜ਼ਰੂਰੀ ਵੀ ਆ। ਖੈਰ, ਖਬਰ ਇਹ ਹੈਗੀ ਆ ਕਿ ਫਿਲਹਾਲ National Guard ਟਰੂਪਸ ਆ ਜਿਹੜੇ, ਉਹਨਾਂ ਨੂੰ ਰਿਮੂਵ ਕਰਨ ਦੇ ਆਰਡਰ ਦੇ ਦਿੱਤੇ ਗਏ ਆ ਸ਼ਿਕਾਗੋ ਦੇ ਵਿੱਚੋਂ, ਲਾਸ ਐਂਜਲਸ ਦੇ ਵਿੱਚੋਂ, Portland ਓਰੇਗਨ ਦੇ ਵਿੱਚੋਂ। donald trump ਹੋਰਾਂ ਨੇ ਬਕਾਇਦਾ ਸੋਸ਼ਲ ਮੀਡੀਆ ਦੇ ਉੱਤੇ ਟਿੱਪਣੀ ਪਾ ਕੇ ਆਪਣੇ ਟਰੁੱਥ ਸੋਸ਼ਲ ਦੇ ਉੱਤੇ ਇੱਕ ਸਟੇਟਮੈਂਟ ਇਸ਼ੂ ਕੀਤੀ ਹੈ। ਉਹ ਕਹਿੰਦੇ ਕਿ ਇਹਨਾਂ ਸ਼ਹਿਰਾਂ ਦੇ ਵਿੱਚ ਜਿਹੜਾ ਕ੍ਰਾਈਮ ਸੀਗਾ ਇਹਨਾਂ ਦੇ ਆਉਣ ਤੋਂ ਪਹਿਲਾਂ ਜਿਹੜਾ ਸੀ ਤੇ ਅੱਜ ਕੰਪੇਅਰ ਕਰ ਲਓ, ਬਹੁਤ ਘੱਟ ਗਿਆ। ਹੁਣ ਇਹ ਜਾਪਦਾ ਕਿ ਇਹਨਾਂ ਦੀ ਲੋੜ ਨਹੀਂ ਹੈਗੀ, ਇਸ ਕਰਕੇ ਇਹਨਾਂ ਦੀ ਜਿਹੜੀ ਡਿਪਲੋਇਮੈਂਟ ਸੀਗੀ ਉਹਦੇ ਬਾਰੇ ਹੁਣ ਮੈਂ ਨਵਾਂ ਫੈਸਲਾ ਲੈ ਰਿਹਾ, ਇਹਨਾਂ ਨੂੰ ਮੈਂ ਘਰ ਨੂੰ ਬੁਲਾ ਰਿਹਾ। ਪਰ ਬਰਾੜ ਸਾਹਿਬ, ਇਹਦੇ ਵਿੱਚ ਇੱਕ ਕੁੰਡੀ ਹੈ ਜਿਹੜੀ Trump ਸਾਹਿਬ ਨੇ ਉਹਦਾ ਕੋਈ ਮੈਂਸ਼ਨ ਨਹੀਂ ਕੀਤਾ ਇਸ ਟਵੀਟ ਦੇ ਵਿੱਚ, ਇਸ ਪੋਸਟ ਦੇ ਵਿੱਚ। ਉਹ ਚੀਜ਼ ਇਹ ਸੀਗੀ ਕਿ ਇਹ ਸਾਰਾ ਕੁਝ ਸੁਪਰੀਮ ਕੋਰਟ ਦੇ ਇੱਕ ਫੈਸਲੇ ਕਰਕੇ ਹੋਇਆ। ਸੁਪਰੀਮ ਕੋਰਟ ਨੇ ਸੈਟਬੈਕ ਦਿੱਤੀ ਸੀਗੀ, ਉਹਨਾਂ ਨੇ ਕਿਹਾ ਸੀ ਕਿ National Guard ਟਰੂਪਸ ਇਸ ਪਰਪਸ ਲਈ ਨਹੀਂ ਹੈਗੇ, ਤੁਸੀਂ ਇਹਨਾਂ ਨੂੰ ਆਮ ਸੜਕਾਂ ਦੇ ਉੱਤੇ ਨਹੀਂ ਜਿਹੜਾ ਆ ਡਿਪਲੋਏ ਕਰ ਸਕਦੇ। ਪਰ ਇਸ ਟਿੱਪਣੀ ਦੇ ਵਿੱਚ, ਇਸ ਸੋਸ਼ਲ ਮੀਡੀਆ ਦੀ ਪੋਸਟ ਦੇ ਵਿੱਚ donald trump ਹੋਰਾਂ ਨੇ ਸੁਪਰੀਮ ਕੋਰਟ ਦੀ ਇਸ ਸੈਟਬੈਕ ਦਾ ਕੋਈ ਜ਼ਿਕਰ ਨਹੀਂ ਕੀਤਾ, ਕੋਈ ਇਲੈਬੋਰੇਸ਼ਨ ਨਹੀਂ ਦਿੱਤੀ ਕਿ ਆਹ ਡਿਸੀਜਨ ਕਰਕੇ ਮੈਂ ਸਾਰਾ ਕੁਝ ਕਹਿ ਰਿਹਾ। ਹਾਲਾਂਕਿ ਉਹਨਾਂ ਨੇ ਇਹੀ ਗੱਲ ਕਹੀ ਕਿ ਜਿਹੜੇ ਕ੍ਰਾਈਮ ਰੇਟ ਆ ਉਹ ਡਿੱਗ ਪਏ ਆ। ਪਰ ਇੱਕ ਚੀਜ਼ ਬਰਾੜ ਸਾਹਿਬ ਉਹਨਾਂ ਨੇ ਨਾਲ ਇਹਦੇ ਵਿੱਚ ਹੋਰ ਸਾਫ਼ ਕਰ ਦਿੱਤੀ। ਉਹ ਕਹਿੰਦੇ ਕਿ ਜੇ ਕ੍ਰਾਈਮ ਰੇਟ ਫੇਰ ਵਧਿਆ, ਇਹ ਫੇਰ ਵਾਪਸ ਆਉਣਗੇ, ਮੈਂ ਫੇਰ ਇਹਨਾਂ ਨੂੰ ਤਾਇਨਾਤ ਕਰੂੰਗਾ। ਫਿਲਹਾਲ ਦੇ ਲਈ ਅਸੀਂ ਰਿਮੂਵ ਕਰ ਰਹੇ ਹਾਂ ਕਿਉਂਕਿ ਬਹੁਤ ਵੱਡੇ ਲੈਵਲ ਤੇ ਬਹੁਤ ਇੱਕ ਰਿਮਾਰਕੇਬਲ ਕੰਮ ਹੋਇਆ। ਫਿਊਚਰ ਦੇ ਵਿੱਚ ਜੇ ਹੋਊਗਾ ਤਾਂ ਇਹ ਵਾਪਸ ਸਟੈਪ ਇਨ ਕਰਨਗੇ, ਫੈਡਰਲ ਗਵਰਨਮੈਂਟ ਨੂੰ ਵਾਪਸ ਵਿੱਚ ਪੈਰ ਧਰਾਵਾ ਕਰਨਾ ਪਊਗਾ। ਇਹ ਚੀਜ਼ ਬਰਾੜ ਸਾਹਿਬ ਲੋਕਾਂ ਤੋਂ ਲੁਕੋਈ ਗਈ ਹੈ। ਹਾਲਾਂਕਿ ਇਹਨਾਂ ਦੇ ਪ੍ਰਸ਼ੰਸਕ ਕਹਿ ਰਹੇ ਕਿ ਦੇਖੋ ਕਿੰਨਾ ਲਾਜਵਾਬ ਕੰਮ ਕੀਤਾ, ਕਿਤੇ ਤੀਹਾਂ ਦਿਨਾਂ ਦੇ ਵਿੱਚ, ਕਿਤੇ ਪੰਤਾਲੀ ਦਿਨਾਂ ਦੇ ਵਿੱਚ, ਕਿਤੇ ਸੱਠਾਂ ਦਿਨਾਂ ਦੇ ਵਿੱਚ।
ਇਹਨਾਂ ਨੇ ਕੰਮ ਕਰਵਾ ਕੇ ਇੱਕ ਮਾਡਲ ਰੱਖ ਦਿੱਤਾ ਆ। ਇਹ ਗੱਲਬਾਤ ਇਹਨਾਂ ਦੇ ਸਮਰਥਕਾਂ ਦੇ ਵੱਲੋਂ ਕਹੀ ਜਾ ਰਹੀ ਹੈ। ਵੈਸੇ ਦੱਸ ਦਈਏ ਕਿ ਤਕਰੀਬਨ ਤਿੰਨ ਸੌ ਪਲੱਸ ਜਿਹੜੇ ਨੈਸ਼ਨਲ ਗਾਰਡਸ ਆ ਉਹ ਇਲੀਨੋਏ, ਸਪੈਸ਼ਲੀ ਸ਼ਿਕਾਗੋ ਏਰੀਆ ਦੇ ਵਿੱਚ ਐਕਟੀਵੇਟਡ ਸੀਗੇ, ਓਰੇਗਨ ਦੇ ਵਿੱਚ ਵੀ ਸੌ ਦੇ ਨੇੜੇ ਤੇੜੇ ਸੀਗੇ। ਇਸੇ ਤਰੀਕੇ ਨਾਲ ਕੁਛ ਕੁ ਹੰਡਰਡ ਆ ਜਿਹੜੇ ਉਹ ਐਲ ਏ ਦੇ ਵਿੱਚ ਤਾਇਨਾਤ ਸੀਗੇ। ਸਾਰਿਆਂ ਨੂੰ ਬਰਾੜ ਸਾਹਿਬ ਹੁਣ ਵਾਪਸ ਬੁਲਾ ਲਿਆ ਗਿਆ।
ਇਹਨਾਂ ਨੂੰ ਵਾਪਸ ਜੇਕਰ ਬੁਲਾ ਲਿਆ ਗਿਆ, ਜਿਵੇਂ ਪਹਿਲਾਂ ਕਹਿੰਦੇ ਸੀ ਵੀ ਇੱਥੇ ਆਹ ਗੱਲਬਾਤ ਆ, ਤਾਂ ਫਿਰ ਇੱਥੇ Trump ਸਾਹਿਬ ਨੇ ਹੁਣ ਐ ਵਿੱਚ ਕੋਈ ਕੋਰਟ ਦਾ ਆਰਡਰ ਕੀਤਾ ਵੀ ਭਾਈ ਕੋਰਟ ਨੇ ਕਿਹਾ ਸੀਗਾ, ਸੁਪਰੀਮ ਕੋਰਟ ਨੇ ਕਿਹਾ ਸੀਗਾ, ਤੇ ਸਟੇਟਾਂ ਨੇ ਲਾਇਆ ਸੀਗਾ ਲਾਅ ਸੂਟ ਕਿ ਕਿਵੇਂ ਲਾਇਆ ਸੀ ਜਿਹੜਾ ਆਰਡਰ ਆਇਆ?
ਇਹਦੇ ਵਿੱਚ ਬਰਾੜ ਸਾਹਿਬ ਵੱਖ-ਵੱਖ ਸਟੇਟਾਂ ਦੇ ਵੱਲੋਂ, ਵੱਖ-ਵੱਖ ਏਜੀਜ਼ ਦੇ ਵੱਲੋਂ ਜਿਹੜਾ ਆ ਇਹ ਲਾਅ ਸੂਟ ਲਾਏ ਗਏ ਸੀਗੇ, ਕੋਰਟ ਤੱਕ ਜਿਹੜੀ ਗੁਹਾਰ ਲਾਈ ਗਈ ਸੀਗੀ। ਇਹ ਮਾਮਲਾ ਬਾਅਦ ਦੇ ਵਿੱਚ ਸੁਪੀਰੀਅਰ ਕੋਰਟ ਦੇ ਵਿੱਚ ਜਾ ਕੇ ਪਹੁੰਚਿਆ ਸੀਗਾ, ਸੁਪਰੀਮ ਕੋਰਟ ਦੇ ਵਿੱਚ। ਇਸ ਟਿੱਪਣੀ ਦੇ ਬਾਰੇ ਜਿਵੇਂ ਪਹਿਲਾਂ ਹੀ ਦੱਸ ਚੁੱਕਿਆ ਕਿ ਇਸ ਪੋਸਟ ਦੇ ਵਿੱਚ, ਇਸ ਟਿੱਪਣੀ ਦੇ ਵਿੱਚ ਕੋਈ ਜ਼ਿਕਰ ਨਹੀਂ ਕੀਤਾ ਕਿ ਕਿਹਦੇ ਕਹਿਣ ਦੇ ਉੱਤੇ, ਸਿੰਪਲੀ ਇਹ ਕਹਿ ਦਿੱਤਾ ਕਿ ਕ੍ਰਾਈਮ ਰੇਟ ਡਿੱਗ ਪਿਆ। ਵੈਸੇ ਇਹ ਕੋਈ ਨਵੀਂ ਗੱਲ ਨਹੀਂ ਹੈਗੀ, ਅਚਰਜ ਕਰਨ ਵਾਲੀ ਗੱਲ ਨਹੀਂ ਹੈਗੀ, ਅਕਸਰ ਇੱਦਾਂ ਹੀ ਹੁੰਦਾ ਹੈ। ਪੂਰੀ ਦੁਨੀਆ ਦੇ ਵਿੱਚ ਸ਼ਾਸਕ ਆਪਣੀ ਜਿਹੜੀ ਹੇਠੀ ਆ ਉਹਨੂੰ ਮੰਨਦੇ ਨਹੀਂ ਹੁੰਦੇ, ਆਪਣੀ ਪ੍ਰਾਪਤੀ ਦੇ ਵਜੋਂ ਦਿਖਾ ਦਿੰਦੇ ਹੁੰਦੇ ਆ ਕਿ ਆਹ ਕੰਮ ਤਾਂ ਕਰ ਰਹੇ ਹਾਂ ਕਿਉਂਕਿ ਇਹਦੇ ਨਾਲ ਆਹ ਲੋਕਾਂ ਦਾ ਫਾਇਦਾ ਹੋਊਗਾ, ਪਬਲਿਕ ਦਾ ਬੈਨੀਫਿਟ ਦਿਖਾ ਕੇ ਕਾਰਵਾਈ ਪਾਉਂਦੇ ਹੁੰਦੇ।
ਬਿਲਕੁਲ ਜੀ, ਸੋ ਇਹ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗੂ ਕੀ ਬਣਦਾ ਕੀ ਨਹੀਂ ਬਣਦਾ, ਪਰ ਕਿਤੇ ਨਾ ਕਿਤੇ ਹੁਣ ਨੈਕਸਟ ਕਿਸੇ ਸਟੇਟ ਦੇ ਵਿੱਚ ਤਾਂ ਮੈਨੂੰ ਲੱਗਦਾ ਨਹੀਂ ਛੇਤੀ ਕਿਤੇ ਭੇਜਣਗੇ, ਤੇ ਵਾਸ਼ਿੰਗਟਨ ਦੇ ਵਿੱਚ ਤਾਂ ਉਵੇਂ ਹੀ ਹੈ ਹਜੇ।
ਹਾਂਜੀ ਬਰਾੜ ਸਾਹਿਬ, ਵਾਸ਼ਿੰਗਟਨ ਦੇ ਵਿੱਚੋਂ ਜਦੋਂ ਇਹ ਇਹਨਾਂ ਨੂੰ ਵਾਪਸ ਲਿਆ ਜਾਊਗਾ ਆਪਾਂ ਉਹ ਵੀ ਖਬਰ ਜ਼ਰੂਰ ਸਾਂਝੀ ਕਰਾਂਗੇ। ਬਾਕੀ ਸਟੇਟਾਂ ਦੇ ਬਾਰੇ ਫਿਲਹਾਲ ਕੋਈ ਇਹੋ ਜਿਹੀ ਅਪਡੇਟ ਨਹੀਂ ਆਈ।